ਪੁੱਛ ਗਿੱਛ ਕਰੋ ਨਾ ਸਰ ਜੀ, ਤਿੰਨ ਦਿਨ ਹੋ ਗਏ ਜੀ।
ਅੱਜ ਰਿਮਾਂਡ ਲੈਣ ਵਾਸਤੇ ਗਏ ਹੋਏ ਨੇ, ਹਨਾ?
ਸਬੂਤ ਤੁਹਾਨੂੰ ਦੇਤਾ ਜੀ, ਸਬੂਤ ਚੌਂਕੀ ਫੜਾਏ ਜੀ ਅਸੀਂ ਵੀ ਇੱਕ
ਬੰਦੇ ਦੀ ਗ੍ਰਿਫਤਾਰੀ ਪਈ ਹੋਈ ਹੈ, ਰਿਮਾਂਡ ਲੈਣ ਵਾਸਤੇ ਗਏ ਹੋਏ ਨੇ ਪੁਲਿਸ ਪਾਰਟੀ, ਹਨਾ?
ਇਹ ਗੱਲ ਸੁਣ ਜੀ, ਇਹ ਇਹ ਮਸਲਾ ਪਤਾ ਗੱਲ ਸਰ, ਮੇਰੀ ਗੱਲ ਸੁਣ ਕੇ, ਤਿੰਨ ਚਾਰ ਦਿਨਾਂ ਦਾ ਮਸਲਾ, ਤਿੰਨ ਚਾਰ ਦਾ ਮਸਲਾ ਅੱਜ ਲਿਆ ਲਿਆ ਕੇ ਰਾਤੋਂ ਰਾਤ ਰਾਤੋਂ ਰਾਤ ਲਿਆ ਕੇ ਤੇ ਹੁਣ ਇਹ ਕਰੀ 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 ਤੇ ਦੋ ਦਿਨ
ਦਾ ਸਬੂਤ ਹੁੰਦਾ, ਸਬੂਤ ਚੌਂਕੀ ਫੜਾਏ ਜੀ। ਸਬ ਹਾਂਜੀ
ਆਪਾਂ ਨੂੰ ਤਾਂ ਆਪਾਂ ਨੂੰ ਬਾਡੀ
ਦੋ ਦਿਨ ਪਹਿਲਾਂ ਕਿੱਥੇ ਸੀ? ਨਾ ਚੌਂਕੀ ਬਲੂਣਾ ਕਿੱਥੇ ਸੀ ਜਾਂ ਤੁਸੀਂ ਕਿੱਥੇ ਸੀ?
ਸਰ, ਸਰ ਜੀ।
ਕੋਈ ਨਹੀਂ, ਕੋਈ ਨਹੀਂ, ਰਿਮਾਂਡ ਤੇ ਇੱਕ ਦਿਨ ਦਾ ਬਹੁਤ ਹੁੰਦਾ, ਘੰਟੇ ਦਾ ਬਹੁਤ ਹੁੰਦਾ। ਰਿਮਾਂਡ ਅੱਠ ਦਿਨਾਂ ਦਾ ਹੁੰਦਾ ਹੈਗਾ, ਇੱਕ ਦਿਨ ਦਾ।
ਤਾਂ ਇੱਕ ਬੜੀ ਹੀ ਸਨਸਨੀਖੇਜ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਝੋਨੇ ਦੇ ਵਿੱਚੋਂ ਸਤਾਰਾਂ ਸਾਲਾ ਕੁੜੀ ਦੀ ਲਾਸ਼ ਮਿਲਦੀ ਹੈ ਤੇ ਲਾਸ਼ ਚਾਰ ਤੋਂ ਪੰਜ ਦਿਨ ਪੁਰਾਣੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤਾਂ ਜਿਵੇਂ ਹੀ ਇਹ ਖਬਰ ਆਸ-ਪਾਸ ਇਲਾਕੇ ਦੇ ਵਿੱਚ ਫੈਲਦੀ ਹੈ ਤੇ ਸਨਸਨੀ ਜਿਹੜੀ ਹੈ ਉਹ ਫੈਲ ਜਾਂਦੀ ਹੈ ਤੇ ਪੂਰਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ। ਬਠਿੰਡਾ ਦੇ ਸਰਦਾਰਗੜ੍ਹ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਸਤਾਰਾਂ ਸਾਲਾ ਕੁੜੀ ਸ਼ਰਨਜੀਤ ਨਾਂ ਦੱਸਿਆ ਜਾ ਰਿਹਾ ਉਸ ਕੁੜੀ ਦਾ, ਤਾਂ ਸਤਾਰਾਂ ਸਾਲ ਉਮਰ ਹੈ, ਤਾਂ ਉਸ ਦੀ ਲਾਸ਼ ਜਿਹੜੀ ਹੈ ਉਹ ਝੋਨੇ ਦੇ ਵਿੱਚੋਂ ਮਿਲਦੀ ਹੈ ਤੇ ਜਿਵੇਂ ਹੀ ਪਤਾ ਲੱਗਦਾ ਤੇ ਆਸ-ਪਾਸ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਹੈ ਇਹ ਜਾਂਚ ਕੀਤੀ ਜਾ ਰਹੀ ਹੈ ਮਾਮਲੇ ਦੀ ਕਿ ਆਖਰ ਮਾਮਲਾ ਕੀ ਹੈ। ਉਧਰ ਪੁਲਿਸ ਜਿਹੜੀ ਹੈ ਉਸ ਦੇ ਨਾਲ ਲੋਕ ਵੀ ਆਸ-ਪਾਸ ਦੇ ਜਿਹੜੇ ਨੇ ਬਹਿਸ ਦੇ ਨਜ਼ਰ ਆਏ, ਤਿੱਖੀ ਬਹਿਸ ਜਿਹੜੀ ਹੈ ਹੋ ਜਾਂਦੀ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ, ਤਾਂ ਬਠਿੰਡਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਬਠਿੰਡਾ ਦੇ ਸਰਦਾਰਗੜ੍ਹ ਦੀ ਇਹ ਪੂਰੀ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਸ਼ਰਨਜੀਤ ਕੁੜੀ ਦਾ ਜਿਹੜਾ ਗਾ ਉਹ ਨਾਂ ਦੱਸਿਆ ਜਾ ਰਿਹਾ, ਜਿਹੜੀ ਕਿ ਸਰਦਾਰਗੜ੍ਹ ਪਿੰਡ ਦੀ ਹੀ ਜਿਹੜੀ ਰਹਿਣ ਵਾਲੀ ਸੀ ਤੇ ਆਪਣੇ ਘਰ ਦੇ ਨੇੜੇ ਹੀ ਖੇਤਾਂ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਜੋ ਹੈ ਉਹ ਬਰਾਮਦ ਹੁੰਦੀ ਹੈ। ਤਾਂ ਇਸ ਮਾਮਲੇ ਸੰਬੰਧੀ ਚੌਂਕੀ ਬੱਲੂਆਣਾ ਤੇ ਥਾਣਾ ਸਦਰ ਪੁਲਿਸ ਦੇ ਨਾਲ ਨਾਲ ਡੀਐਸਪੀ ਰੂਰਲ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ, ਜਿਸ ਨੂੰ ਦੇਖ ਕੇ ਅੰਦਾਜ਼ਾ ਲਾਇਆ ਗਿਆ ਹੈ ਕਿ ਪੰਜ ਦਿਨਾਂ ਤੋਂ ਪੁਰਾਣੀ ਜਿਹੜੀ ਹੈ ਇਹ ਲਾਸ਼ ਹੋ ਸਕਦੀ ਹੈ। ਉਧਰ ਮਾਮਲੇ ਸੰਬੰਧੀ ਲੜਕੇ ਦੇ ਪਰਿਵਾਰ ਦੇ ਵੱਲੋਂ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਤਾਂ ਉਹਨਾਂ ਨੇ ਤਿੱਖੀ ਬਹਿਸ ਜਿਹੜੀ ਹੈ ਉਹ ਪੁਲਿਸ ਦੇ ਨਾਲ ਕੀਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਜੀ।
ਇਹ ਜੀ ਪਿੰਡ ਸਰਦਾਰਗੜ੍ਹ ਦੀ ਇੱਕ ਮਾਈਨਰ ਸੋਲਾਂ ਸਤਾਰਾਂ ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ ਛੇ ਸੱਤ ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ ਸੱਤ ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ ਸਾਢੇ ਪੰਜ ਛੇ ਵਜੇ ਸੈਰ ਕਰਨ ਗਈ ਹੈ।
ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ, ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਇੱਕ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮ ਨੂੰ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ ਇੱਕ ਪੰਜਾਹ ਥਾਣਾ ਸਦਰ ਬਠਿੰਡਾ ਮਿਤੀ ਅੱਠ ਸੱਤ ਦੋ ਹਜ਼ਾਰ ਜਿਹੜਾ ਹੈਗਾ ਪੱਚੀ ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ, ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ ਦੋ ਤਿੰਨ ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ, ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਗਲੇ ਵਗੈਰਾ ਜਾਂ ਕੋਈ ਸਟ੍ਰੈਚ ਮਾਰਕਸ ਵਗੈਰਾ ਬਾਡੀ ਤੇ ਮਿਲੇ ਜੀ ਆਪਾਂ ਨੂੰ?
ਨਹੀਂ, ਹਲੇ ਦੇਖੋ ਉਹ ਬਾਡੀ ਖਾਧੀ ਹੋਈ ਹੈ, ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜਿਆਂ ਤੋਂ ਸ਼ਨਾਖਤ ਹੋ ਗਈ ਆ, ਉਹਦੀ ਚੱਪਲ ਵੀ ਮਿਲੀ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈਗਾ।
ਹੁਣ ਤੱਕ ਕਿੰਨੇ ਜਾਣੇ ਕਸਟਡੀ 'ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ, ਅਸੀਂ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਨੂੰ ਸਸਪੈਕਟ।